ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਥ ਦੇ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਪਖੋ ਸਾਹਿਬ ਜੀ ਦੇ ਹਦਾਇਤਾਂ ਦੇ ਮੁਤਾਬਕ ਪਿਛਲੇ ਕੁਝ ਸਾਲਾਂ ਤੋਂ 1947 ਦੇਸ਼ ਦੀ ਵੰਡ ਵੇਲੇ ਮਾਰੇ ਗਏ ਬੇਕੁਨਾਹ ਲੋਕਾਂ ਦੀ ਯਾਦ ਮਨਾਉਣ ਵਾਸਤੇ ਉਪਰਾਲਾ ਕੀਤਾ ਜਾਂਦਾ ਹੈ। ਔਰ ਇਹ ਯਾਦ 15 ਅਗਸਤ ਤੋਂ ਅਗਲੇ ਦਿਨ, ਆਜ਼ਾਦੀ ਤੋਂ ਅਗਲੇ ਦਿਨ 16 ਅਗਸਤ ਨੂੰ ਮਨਾਈ ਜਾਂਦੀ ਹੈ। ਜਿਸ ਵਿੱਚ 10 ਲੱਖ ਤੋਂ ਜ਼ਿਆਦਾ ਲੋਕ ਮਾਰੇ ਗਏ ਜਿੰਨਾ ਵਿੱਚ ਬਹੁ ਗਿਣਤੀ ਸਿੱਖ ਮੁਸਲਮਾਨ Hindu ਪਾਈਚਾਰੇ ਦੇ ਲੋਕ ਔਰ ਹੋਰ ਧਰਮਾਂ ਦੇ ਲੋਕ ਮਾਰੇ ਗਏ 10 ਲੱਖ ਤੋਂ ਵੱਧ ਜਾਨਾਂ ਗਈਆਂ ਦੋ ਦੇਸ਼ ਬਣ ਗਏ ਇੱਕ ਪਾਸੇ ਪਾਕਿਸਤਾਨ ਅਤੇ ਇੱਕ ਪਾਸੇ ਹਿੰਦੁਸਤਾਨ ਵਿਚਾਲੇ ਇੱਕ ਲੀਕ ਦਿੱਤੀ ਗਈ ਜਿਸ ਨੂੰ ਬਾਰਡਰ ਕਿਹਾ ਜਾਂਦਾ ਹੈ ਔਰ ਇਹ ਲੀਕ ਦੇਸ਼ ਪੰਜਾਬ ਦੀ ਹੱਥ ਉੱਤੇ ਖਿੱਚੀ ਗਈ ਦੇਸ਼ ਪੰਜਾਬ ਸ਼ਬਦ ਮੈਂ ਇਸ ਲਈ ਵਰਤਿਆ ਜੋ ਕਿ ਬਹੁਤਾਂ ਸਿੱਖਾਂ ਨੂੰ ਇਹ ਵੀ ਨਹੀਂ ਪਤਾ ਕਿ ਹਿੰਦੁਸਤਾਨ ਦੇ ਆਜ਼ਾਦ ਹੋਣ ਤੋਂ ਪਹਿਲਾਂ 1947 ਤੋਂ ਪਹਿਲਾਂ ਸਾਡਾ ਇੱਕ ਆਪਣਾ ਵੱਖਰਾ ਦੇਸ਼ ਸੀ ਸਾਡਾ ਇੱਕ ਆਪਣਾ ਵੱਖਰਾ ਖਿੱਤਾ ਸੀ ਜਿੱਥੇ ਸਿੱਖ ਆਪਣੇ ਰਾਜ ਭਾਗ ਦੇ ਬਾਲਕ ਰਹਿ ਤਖਤਾਂ ਤਾਜਾਂ ਦੇ ਮਾਲਕ ਰਹਿ ਅੰਗਰੇਜ਼ ਹਿੰਦੁਸਤਾਨ ਵਿੱਚ ਆਏ ਤੇ ਹੌਲੀ-ਹੌਲੀ ਕਰਕੇ ਉਹ ਦੇਸ਼ ਪੰਜਾਬ ਵੀ ਅੰਗਰੇਜ਼ਾਂ ਦਾ ਗੁਲਾਮ ਹੋਇਆ 1947 ਦੀ ਵੰਡ ਵੇੜੇ ਜਿੱਥੇ ਇਹ ਦੋ ਦੇਸ਼ ਬਣੇ ਦੋ ਸਰਕਾਰਾਂ ਬਣੀਆਂ ਦੋ ਪਾਰਲੀਮੈਂਟਾਂ ਬਣੀਆਂ ਉੱਥੇ ਸਿੱਖਾਂ ਨੂੰ ਦੂਰੀ ਤੇਰੀ ਚੌਰੀ ਮਾਰ ਪਈ ਸਿੱਖਾਂ ਨੂੰ ਮਾਰ ਕਿਵੇਂ ਭਈ ਇੱਕ ਤਾਂ ਇਹ ਮਾਰ ਪਈ ਕਿ ਸਿੱਖ ਆਪਣਾ ਉਹ ਆਜ਼ਾਦ ਖਿੱਤਾ ਦੇਸ਼ ਪੰਜਾਬ ਉਹਨੂੰ ਗਵਾ ਬੈਠੇ ਸਾਡਾ ਉਦੇਸ਼ ਪੰਜਾਬ ਜਿਹੜਾ ਸੀ ਹਿੰਦੁਸਤਾਨ ਦੀ ਤੇ ਪਾਕਿਸਤਾਨ ਦੀ ਵੰਡ ਹੋਣ ਤੇ ਸਾਡਾ ਉਦੇਸ਼ ਪੰਜਾਬ ਵੰਡਿਆ ਗਿਆ ਕੁਝ ਹਿੱਸਾ ਪਾਕਿਸਤਾਨ ਵਿੱਚ ਚਲਿਆ ਗਿਆ ਤੇ ਕੁਝ ਹਿੱਸਾ ਹਿੰਦੁਸਤਾਨ ਵਿੱਚ ਆ ਗਿਆ ਦੇਸ਼ ਪੰਜਾਬ ਦੀ ਵੰਡ ਹੋ ਗਈ ਉੱਥੇ ਪਾਕਿਸਤਾਨ ਦੀਆਂ 12 ਵਿੱਚ ਵਸਦੇ ਬਹੁ ਗਿਣਤੀ ਸਿੱਖ ਵੱਡੀਆਂ-ਵੱਡੀਆਂ ਜ਼ਮੀਨਾਂ ਦੇ ਮਾਲਕ ਮਰਬਿਆਂ ਦੇ ਮਾਲਕ ਸਿੱਖ ਫੈਕਟਰੀਆਂ ਦੇ ਮਾਲਕ ਸਿੱਖ ਕਾਰੋਬਾਰੀ ਸਿੱਖ ਰਫਿਊਜੀ ਬਣ ਕੇ ਤੇ ਹਿੰਦੁਸਤਾਨ ਦੇ ਵਿੱਚ ਆ ਗਏ ਆਪਣਾ ਸਭ ਕੁਝ ਛੱਡ ਕੇ ਹਿੰਦੁਸਤਾਨ ਦੇ ਵਿੱਚ ਰਫਿਊਜੀ ਬਣ ਕੇ ਆ ਗਏ ਇਕ ਤੂਮਾਰਸਾ ਨੂੰ ਇਹ ਪਈ ਕਿ ਉਹਨਾਂ 10 ਲੱਖ ਵਿੱਚ ਬਹੁ ਗਿਣਤੀ ਮਾਰੇ ਜਾਣ ਵਾਲੇ ਜਿਹੜੇ ਉਹ ਸਿੱਖ ਸਨ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਹੋਈ ਸਾਡੀਆਂ ਜਾਇ ਦਾਦਾ ਲੁੱਟੀਆਂ ਗਈਆਂ ਬਹੁ ਗਿਣਤੀ ਸਿੱਖ ਮਾਰੇ ਗਏ ਔਰ ਚੌਰੀ ਮਾਰਸਾ ਨੂੰ ਇਹ ਪਈ ਕਿ ਹਿੰਦੁਸਤਾਨ ਵਿੱਚ ਆ ਕੇ ਤੇ ਸਿੱਖ ਗੁਲਾਮਾਂ ਦੇ ਵੀ ਗੁਲਾਮ ਬਣ ਗਏ ਕਿਉਂਕਿ ਜਿਹੜੇ ਵਾਦੇ ਸਿੱਖਾਂ ਦੇ ਨਾਲ ਦੇਸ਼ ਦੀ ਵੰਡ ਤੋਂ ਪਹਿਲਾਂ ਕੀਤੇ ਗਏ ਸਨ ਹਿੰਦੁਸਤਾਨ ਦੀਆਂ ਸਰਕਾਰਾਂ ਨੇ ਉਹ ਵਾਦੇ ਵਫਾ ਨਾ ਕੀਤੇ ਸਾਨੂੰ ਵੱਖਰਾ ਖੇਤਾ ਨਾ ਦਿੱਤਾ ਸਾਡੇ ਮੁਤਾਬਿਕ ਜਿਹੜੀ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਸਾਨੂੰ ਜਿਹੜਾ ਰਾਜਨੀਤਿਕ ਤੌਰ ਤੇ ਸਾਡੀ ਵੱਖਰੀ ਚੋਣ ਪ੍ਰਣਾਲੀ ਪਾਰਲੀਮੈਂਟ ਵਿੱਚ ਰੱਖਵੀਆਂ ਸੀਟਾਂ ਔਰ ਸਰਕਾਰੀ ਨੌਕਰੀਆਂ ਦੇ ਵਿੱਚ ਰੱਖਵਾ ਕਰਨ ਜਿਹੜਾ ਸੀ ਉਹਨ ਨੂੰ ਮੂਲੋਂ ਹੀ ਰੱਦ ਕਰ ਦਿੱਤਾ ਗਿਆ ਉਲਟਾ ਇਹ ਸਰਕੂਲਰ ਸਰਦਾਰ ਪਟੇਲ ਵਰਗਿਆਂ ਨੇ ਜਾਰੀ ਕੀਤਾ ਕਿ ਸਿੱਖ ਜਰਾਇਮ ਪੇਸ਼ਾ ਕੌਮ ਨੇ ਇਹਨਾਂ ਨੂੰ ਸ਼ਹਿਰੀ ਆਬਾਦੀ ਤੋਂ ਦੂਰ ਰੱਖਿਆ ਜਾਏ ਔਰ ਇਹਨਾਂ ਤੇ ਹਮੇਸ਼ਾ ਸ਼ੱਕੀ ਨਗਾ ਸ਼ੱਕੀ ਨਜ਼ਰ ਰੱਖੀ ਜਾਏ ਕਿਉਂਕਿ ਸਿੱਖਾ ਨੇ ਇੱਥੇ ਆ ਕੇ ਤੇ ਉਹ ਕੀਤੇ ਹੋਏ ਵਾਅਦੇ ਯਾਦ ਕਰਵਾਏ ਕਿਸਾਨ ਨੂੰ ਉਹਨਾਂ ਵਾਅਦਿਆਂ ਦੇ ਮੁਤਾਬਿਕ ਵੱਖਰੀ ਚੋਣ ਪ੍ਰਣਾਲੀ ਪਾਰਲੀਮੈਂਟ ਵਿੱਚ ਵੱਖਰੀਆਂ ਰੱਖੀਆਂ ਸੀਟਾਂ ਔਰ ਸਰਕਾਰੀ ਨੌਕਰੀਆਂ ਵਿੱਚ ਰਾਖਵਾਂਕਰਨ ਦਿੱਤਾ ਜਾਏ ਪਰ ਮਿਸਟਰ ਆਇੰਗਰ ਮਹਾਵੀਰ ਤਿਆਗੀ ਔਰ ਸਰਦਾਰ ਪਟੇਲ ਵਰਗਿਆਂ ਨੇ ਇਹ ਸ਼ਬਦ ਕਹੇ ਕਿ ਹਿੰਦੋਸਤਾਨ ਵਿੱਚ ਵਸਣ ਵਾਲੇ 82% ਹਿੰਦੂ ਇਹ ਮਹਿਸੂਸ ਕਰਦੇ ਨੇ ਕਿ ਹੁਣ ਪਾਕਿਸਤਾਨ ਬਣ ਚੁੱਕਾ ਹੈ ਇਹ ਲੋਕ ਹਿੰਦੋਸਤਾਨ ਵਿੱਚ ਆ ਚੁੱਕੇ ਨੇ ਇਹਨਾਂ ਵਾਸਤੇ ਵੱਖਰੀ ਚੋਣ ਪ੍ਰਣਾਲੀ ਕਿਉਂ ਇਹਨਾਂ ਵਾਸਤੇ ਪਾਰਲੀਮੈਂਟ ਵਿੱਚ ਵੱਖਰੀਆਂ ਸੀਟਾਂ ਕਿਉਂ ਇਹਨਾਂ ਵਾਸਤੇ ਸਰਕਾਰੀ ਨੌਕਰੀਆਂ ਵਿੱਚ ਰਾਖਵਾਕਰਨ ਕਿਉਂ ਔਰ ਇਹਦੇ ਉਲਟ ਸਿੱਖਾਂ ਨੇ ਜਿਹੜਾ ਸਾਡੇ ਉਸ ਵਕਤ ਆਗੂ ਸਨ ਉਹਨਾਂ ਨੇ ਸੰਵਿਧਾਨ ਦੇ ਖਰੜੇ ਦੇ ਉੱਪਰ دستਖਤ ਕਰਨੋਂ ਨਾ ਕਰ ਦਿੱਤੀ ਔਰ ਸਾਡੇ ਵਾਸਤੇ ਇਹ ਸਰਕੂਲਰ ਜਾਰੀ ਹੋਇਆ ਸੀ ਕਿ ਸਿੱਖ ਜਰਾਇਮ ਪੇਸ਼ਾ ਨੇ ਸਿੱਖਾਂ ਦੇ ਉੱਤੇ ਸ਼ੱਕੀ ਨਜ਼ਰਾਂ ਰੱਖੀਆਂ ਜਾਣ ਬੜੇ ਅਫਸੋਸ ਦੀ ਗੱਲ ਹੈ ਕਿ 77 ਸਾਲ ਹੋ ਗਏ ਨੇ ਦੇਸ਼ ਦੀ ਵੰਡ ਹੋਈ ਨੂੰ ਪਰ ਦੋਨੋਂ ਪਾਰਲੀਮੈਂਟਾਂ ਵਿੱਚ ਪਾਕਿਸਤਾਨ ਤੇ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਉਹਨਾਂ 10 ਲੱਖ ਮਾਰੇ ਗਏ ਬੇਦੋੱਚੇ ਲੋਕਾਂ ਦੇ ਪ੍ਰਤੀ ਕੋਈ ਦੋ ਸ਼ਬਦ ਵੀ ਕਦੇ ਕਿਸੇ ਨੇ ਅਫਸੋਸ ਦੇ ਨਹੀਂ ਕਹੇ ਉਹਨਾਂ 10 ਲੱਖ ਤੋਂ ਜ਼ਿਆਦਾ ਮਾਰੇ ਗਏ ਲੋਕਾਂ ਦੀਆਂ ਛਾਤੀਆਂ ਤੇ ਪੈਰ ਰੱਖ ਕੇ ਇਹ ਸਰਕਾਰਾਂ ਬਣੀਆਂ ਪਾਰਲੀਮੈਂਟਾਂ ਬਣੀਆਂ ਹਿੰਦੁਸਤਾਨ ਦਾ ਸੰਵਿਧਾਨ ਬਣਿਆ ਜਿਸ ਸੰਵਿਧਾਨ ਤਹਿਤ ਰਾਸ਼ਟਰਪਤੀ ਹਿੰਦੁਸਤਾਨ ਦਾ ਰਾਸ਼ਟਰਪਤੀ ਸੰਵਿਧਾਨ ਦੀ ਸਹੁੰ ਚੁੱਕਦਾ ਹੈ ਸੁਪਰੀਮ ਕੋਰਟ ਦਾ ਜੱਜ ਸੰਵਿਧਾਨ ਦੀ ਸਹੁੰ ਚੁੱਕਦਾ ਹੈ ਪਾਰਲੀਮੈਂਟ ਦੇ ਮੈਂਬਰ ਸੰਵਿਧਾਨ ਦੀ ਸਹੁੰ ਚੁੱਕਦੇ ਨੇ ਜਿਸ ਸੰਵਿਧਾਨ ਦੀ ਸਹੁੰ ਚੁੱਕੀ ਜਾਂਦੀ ਹੈ ਜਿਸ ਸੰਵਿਧਾਨ ਦੀ ਪਾਲਣਾ ਕਰਨ ਵਾਸਤੇ ਕਸਮ ਖਾਦੀ ਜਾਂਦੀ ਹੈ ਉਸ ਸਮੂਧਾਨ ਦੇ ਤਹਿਤ ਸਿੱਖਾਂ ਦੇ ਨਾਲ ਹਿੰਦੁਸਤਾਨ ਦੇ ਵਿੱਚ ਬਹੁਤ ਵੱਡੀ ਇੱਕ ਬੇਇਨਸਾਫੀ ਹੋ ਰਹੀ ਹੈ ਕਿ 1947 ਤੋਂ ਬਾਅਦ ਜਿੱਥੇ ਸਿੱਖਾਂ ਨੂੰ ਆਪਣਾ ਕੋਈ ਵੱਖਰਾ ਆਜ਼ਾਦ ਕਿਤਾ ਨਾ ਮਿਲਿਆ ਜਿੱਥੇ ਸਿੱਖਾਂ ਨੂੰ ਵੱਖਰੇ ਚੋਣ ਪ੍ਰਣਾਲੀ ਦਾ ਅਧਿਕਾਰ ਨਾ ਮਿਲਿਆ ਜਿੱਥੇ ਸਿੱਖਾਂ ਨੂੰ ਪਾਰਲੀਮੈਂਟਾਂ ਵਿੱਚ ਵੱਖਰੀਆਂ ਸੀਟਾਂ ਨਾ ਮਿਲੀਆਂ ਜਿੱਥੇ ਸਿੱਖਾਂ ਨੂੰ ਸਰਕਾਰੀ ਨੌਕਰੀਆਂ ਵਿੱਚ ਰਾਖਮਾ ਕਰਨ ਦਾ ਨਾਮ ਮਿਲਿਆ ਉਥੇ ਗੁਰਮਖੋ ਸਿੱਖਾਂ ਨੂੰ ਇਹ ਇਨਸਾਫ ਵੀ ਨਹੀਂ ਮਿਲਿਆ ਕਿ ਧਰਮ ਯੁੱਧ ਮੋਰਚੇ ਦੇ ਜਿਹੜੇ ਬੰਦੀ ਸਿੰਘ ਨੇ ਉਹਤੇ ਤੇ 33 32 ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਨੇ ਕਿ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਇਸ ਗੱਲ ਦਾ ਜਵਾਬ ਦੇ ਸਕਦੇ ਨੇ ਕਿ ਉਹ ਤੇ ਤੇ 32 ਸਾਲਾਂ ਤੋਂ ਕਾਨੂੰਨ ਦੇ ਮੁਤਾਬਿਕ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖਾਂ ਨੂੰ ਹੁਣ ਤੱਕ ਆਜ਼ਾਦ ਕਿਉਂ ਨਹੀਂ ਕੀਤਾ ਜਾ ਰਿਹਾ ਹਿੰਦੁਸਤਾਨ ਦਾ ਕਿਹੜਾ ਸੰਵਿਧਾਨ ਦਾ ਕਿਹੜਾ ਕਾਨੂੰਨ ਇਹ ਇਜਾਜ਼ਤ ਦਿੰਦਾ ਹੈ ਕਿ ਭਾਈ ਬਲਵੰਤ ਸਿੰਘ ਰਾਜੋਵਾਣਾ ਜੋ ਪਿਛਲੇ 30 ਸਾਲਾਂ ਤੋਂ ਜੇਲ੍ਹ ਵਿੱਚ ਬੰਦ ਹੈ 32 ਸਾਲਾਂ ਤੋਂ ਜੇਲ੍ਹ ਵਿੱਚ ਬੰਦ ਹੈ ਔਰ 18 ਸਾਲ ਤੋਂ ਫਾਂਸੀ ਦੇ ਚੱਕੇ ਵਿੱਚ ਬੰਦ ਹੈ ਜਿਸ ਦੀ 12 ਸਾਲ ਤੋਂ ਅਪੀਲ ਪੈਂਡਿੰਗ ਪਈ ਹੈ ਜਿਸ ਬਾਰੇ ਫੈਸਲਾ ਕਰਨ ਵਾਸਤੇ ਹਿੰਦੁਸਤਾਨ ਦੀ ਸੁਪਰੀਮ ਕੋਰਟ ਸਰਕਾਰ ਨੂੰ ਕਹਿ ਚੁੱਕੀ ਹੈ ਉਹ ਕਿਹੜਾ ਸੰਵਿਧਾਨ ਹੈ ਕਿ ਜੇ ਸੰਵਿਧਾਨ ਤਹਿਤ ਭਾਈ ਬਲਵੰਤ ਸਿੰਘ ਰਾਜੋਵਾਨਾ ਦੀ ਜਿਹੜੀ ਅਪੀਲ ਹੈ ਉਹ ਪੈਂਡਿੰਗ ਪਈ ਹੈ ਕਿਉਂ ਸਰਕਾਰ ਵਿਚਾਰ ਨਹੀਂ ਕਰ ਰਹੀ ਇਹ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਸਾਨੂੰ ਜਵਾਬ ਦੇਵੇ ਉਲਟਾ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਪਾਰਲੀਮੈਂਟ ਦੇ ਵਿੱਚ ਇਹ ਕਹਿ ਰਿਹਾ ਹੈ ਹਾਂ ਮੈਨੂੰ ਕੋ ਮਾਫ ਨਹੀਂ ਕਰਨਗੇ ਲੁਧਿਆਣੇ ਦੀ ਰੈਲੀ ਰਵਨੀਤ ਸਿੰਘ ਬਿੱਟੂ ਦੇ ਹੱਕ ਵਿੱਚ ਰੈਲੀ ਕਰਨ ਵਾਸਤੇ ਆਉਂਦੇ ਨੇ ਉੱਥੇ ਵੀ ਇਹ ਗੱਲ ਕਹੀ ਜਾਂਦੀ ਹੈ ਕਿ ਹਾਂ ਮੈਨੂੰ ਕੋ ਮਾਫ ਨਹੀਂ ਕਰਨਗੇ ਐਸੀ ਮਾਫੀ ਨਹੀਂ ਮੰਗਦੇ ਐਸੀ ਅਧਿਕਾਰ ਮੰਗਦੇ ਹਾਂ ਕਿ ਸਾਨੂੰ ਇਹ ਦੱਸਿਆ ਜਾਏ ਕਿ ਕਿਹੜੇ ਕਾਨੂੰਨ ਤਹਿਤ ਹੁਣ ਤੱਕ ਸਾਡੇ ਅਬੰਦੀ ਸਿੰਘ ਜੇਲਾਂ ਵਿੱਚ ਬੰਦ ਨੇ ਕਿਹੜੇ ਕਾਨੂੰਨ ਤਹਿਤ ਭਾਈ ਬਲਵੰਤ ਸਿੰਘ ਰਾਜੋਵਾਣਾ 18 ਸਾਲ ਤੋਂ 8 ਬਾਏ 8 ਫਾਂਸੀ ਦੇ ਚੱਕੇ ਵਿੱਚ ਬੰਦ ਹੈ ਕਿਹੜੇ ਕਾਨੂੰਨ ਤਹਿਤ 12 ਸਾਲ ਤੋਂ ਉਹਨਾਂ ਦੀ ਅਪੀਲ ਪੈਂਡਿੰਗ ਰੱਖੀ ਗਈ ਹੈ ਕਿਹੜੇ ਕਾਨੂੰਨ ਤਹਿਤ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ ਹੁਕਮ ਹੈ ਵਿਚਾਰ ਕਰਦਾ ਉਹਨੂੰ ਮੰਨਿਆ ਨਹੀਂ ਜਾ ਰਿਹਾ ਇਹ ਸਾਨੂੰ ਜਵਾਬ ਚਾਹੀਦਾ ਹੈ ਗੁਰਮਖੋ ਇਹ ਸਾਰਾ ਪੁੱਛਤਾ ਸੰਭਵ ਹੈ ਇਹ ਜਵਾਬ ਐਸੀ ਤਾਂ ਲੈ ਸਕਦੇ ਆ ਸਾਡੇ ਇਬੰਦੀ ਸਿੰਘ ਜ਼ਿਲ੍ਹਾ ਵਿੱਚੋਂ ਰਹਾਅ ਹੋ ਸਕਦੇ ਨੇ ਭਾਈ ਬਲਵੰਤ ਸਿੰਘ ਜੀ ਰਾਜੋਵਾਨ ਜੋਤੀ ਸਾਲ ਤੋਂ ਜੇਲ੍ਹ ਵਿੱਚ ਬੰਦ ਹੈ ਤੇ 18 ਸਾਲ ਤੋਂ ਫਾਂਸੀ ਦੀ ਚੱਕੀ ਵਿੱਚ ਬੰਦ ਹੈ ਭਾਈ ਜਗਤਾਰ ਸਿੰਘ ਜੀ ਹਵਾਰਾ ਜਿਨ੍ਹਾਂ ਨੂੰ ਗਾਲ ਵਿੱਚ ਬੇੜੀਆਂ ਪਾ ਪੈਰਾਂ ਵਿੱਚ ਬੇੜੀਆਂ ਪਾ ਕੇ ਗਾਲ ਵਿੱਚ ਤੌਕ ਕੜੇ ਪਾ ਕੇ ਜਿਨ੍ਹਾਂ ਨੂੰ ਨੂੜਿਆ ਹੋਇਆ ਹੈ ਜੇਲ੍ਹ ਵਿੱਚ ਬੰਦ ਕੀਤਾ ਹੋਇਆ ਹੈ ਭਾਈ ਤਾਰਾ ਭਾਈ ਭਿਉਰਾ ਇਹਨਾਂ ਵਾਸਤੇ ਜਿਹੜਾ ਕਾਨੂੰਨ ਹੈ ਉਹ ਗੁਰਮੁਖੋ ਸਿੱਖਾਂ ਵਾਸਤੇ ਵੱਖਰਾ ਜਿਹੜਾ ਕਾਨੂੰਨ ਹੈ ਉਹ ਕਿਉਂ ਹੈ ਕਿਉਂ ਹੁਣ ਤੱਕ ਇਹਨਾਂ ਦੇ ਕੇਸਾਂ ਤੇ ਸੁਣਵਾਈ ਨਹੀਂ ਹੋ ਰਹੀ ਕਿਉਂ ਹੁਣ ਤੱਕ ਇਹਨਾਂ ਨੂੰ ਇੰਨੇ-ਇੰਨੇ ਲੰਬੇ ਸਾਲਾਂ ਤੋਂ ਜੇਲਾਂ ਵਿੱਚ ਬੰਦ ਰੱਖਿਆ ਗਿਆ ਇਹ ਸਾਰਾ ਕੁਝ ਤਾਂ ਸੰਭਵ ਹੈ ਕਿ ਜੇਕਰ ਸਾਡੀ ਆਪਸੀ ਏਕਤਾ ਹੋਵੇ ਸਾਡੀ ਆਪਸੀ ਭਾਈਚਾਰ ਸਾਂਝ ਨੂੰ ਗੁਰਮੁਖੋ ਤੋੜਨ ਦਾ ਯਤਨ ਕੀਤਾ ਜਾ ਰਿਹਾ ਹੈ ਸਾਡੀਆਂ ਮਰਿਆਦਾਵਾਂ ਦੇ ਵਿੱਚ ਸਾਡੀਆਂ ਪਰੰਪਰਾਵਾਂ ਦੇ ਵਿੱਚ ਕਈ ਤਰ੍ਹਾਂ ਦੀ ਕੋਸਪੈਟ ਕਰਕੇ ਸੋਸ਼ਲ ਮੀਡੀਆ ਤੇ ਰਾਹੀਂ ਜ਼ਹਿਰ ਅਤੇ ਨਫ਼ਰਤ ਫੈਲਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਸਾਨੂੰ ਗੁਰਮੁਖੋ ਬੜੇ ਹੀ ਸੁਹਿਰਦ ਹੋ ਕੇ ਆਪਣੇ ਧਰਮ ਪ੍ਰਤੀ ਆਪਣੀ ਕੌਮ ਪ੍ਰਤੀ ਆਪਣੀਆਂ ਮਰਿਆਦਾਵਾਂ ਪ੍ਰਤੀ ਆਪਣੀਆਂ ਪਰੰਪਰਾਵਾਂ ਪ੍ਰਤੀ ਸਾਨੂੰ ਸੁਚੇਤ ਹੋ ਕੇ ਵਿਚਰਨ ਦੀ ਲੋੜ ਹੈ ਔਰ ਜਿਹੜਾ ਸੋਸ਼ਲ ਮੀਡੀਆ ਤੇ ਇਹ ਭੰਡੀ ਪ੍ਰਚਾਰ ਝੂਠਾ ਪ੍ਰਚਾਰ ਨਫ਼ਰਤੀ ਪ੍ਰਚਾਰ ਜਿਹੜਾ ਫੈਲਾਇਆ ਜਾ ਰਿਹਾ ਹੈ ਉਹ ਤੋਂ ਸਾਨੂੰ ਸਾਰਿਆਂ ਨੂੰ ਸੁਚੇਤ ਹੋ ਕੇ ਵਿਚਰਨ ਦੀ ਲੋੜ ਹੈ ਆਪਸੀ ਭਾਈਚਾਰਕ ਸਾਂਝ ਬੁਕਾਇਮ ਰੱਖੀਏ ਆਪਸੀ ਪੰਥਕ ਇਕਤਾਨ ਨੂੰ ਕਾਇਮ ਰੱਖੀਏ ਤਾਂ ਹੀ ਆਪਣੇ ਆਪਾਂ ਸਾਰੇ ਹੱਕਾਂ ਦੀ ਜਿਹੜੀ ਪ੍ਰਾਪਤੀ ਹੈ ਉਹਨੂੰ ਕਰਨ ਦੇ ਸਮਰੱਥ ਹੋਵਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਹੀ ਉਹਨਾਂ ਮਾਰੇ ਗਏ ਬੇਦੋਸ਼ੇ ਲੋਕਾਂ ਦੀ ਯਾਦ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਇਆ ਜਾਂਦਾ ਹੈ ਗੁਰੂ ਚਰਣਾ ਵਿੱਚ ਗੁਰਬਾਣੀ ਕੀਰਤਨ ਹੁੰਦਾ ਹੈ ਅਰਦਾਸ ਕੀਤੀ ਜਾਂਦੀ ਹੈ ਔਰ ਇਹ ਵਿਚਾਰਾ ਆਪ ਜੀ ਦੇ ਨਾਲ ਸੰਗਤ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਆਪ ਸਮੁੱਚੇ ਸੰਗਤ ਜੋ ਇਸ ਦਿਹਾੜੇ ਤੇ ਉਹ ਨਮਾਰਗ ਬੇਦੋਸ਼ਾ ਲੋਕਾਂ ਨੂੰ ਸ਼ਰਧਾ ਔਰ ਸਤਕਾਰ ਭੇਟ ਕਰਨ ਵਾਸਤੇ ਪਹੁੰਚੇ ਹੋਏ ਉਸ ਸਭ ਦਾ ਬਹੁਤ ਬਹੁਤ ਧੰਨਵਾਦ ਸਭ ਨੂੰ ਬਹੁਤ ਬਹੁਤ ਜੀ ਆਇਆਂ ਬੇਨਤੀ ਹੈ ਕਿ ਜਿਨ੍ਹਾਂ ਨੇ ਖੰਡੇ ਬਾਟੇ ਦੀ ਪਾਹੁਲ ਛੱਕੀ ਹੈ ਉਹ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਖੰਡੇ ਬਾਟੇ ਦੀ ਪਾਹੁਲ ਨਹੀਂ ਛੱਕੀ ਉਹ ਖੰਡੇ ਬਾਟੇ ਦੀ ਪਾਹੁਲ ਛੱਕ ਕੇ ਅੰਮ੍ਰਿਤ ਛੱਕ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰਨ ਭੁੱਲਾ ਚੁੱਕਾ ਦੇਖੇ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ